ਪਟਿਆਲਾ ਦੇ ਐਸਐਸਪੀ ਸ੍ਰੀ ਵਰੁਣ ਵਿਖੇ ਜਿਹੜੇ ਨੌਜਵਾਨ ਬੱਚੇ ਹੈ, ਉਹਨਾਂ ਨੂੰ ਨਸ਼ੇ ਦੇ ਬਚਣ ਦੇ ਲਈ ਉਹਨਾਂ ਨੂੰ ਪ੍ਰੇਰਿਤ ਕੀਤਾ ਗਿਆ ਔਰ ਕਿਹਾ ਗਿਆ ਕਿ ਜਿਹੜੀ ਉਮਰ ਹੈ, 15 ਸਾਲ ਤੋਂ ਲੈ ਕੇ 18 ਸਾਲ ਤੱਕ ਦੀ ਉਮਰ ਹੁੰਦੀ ਹੈ ਬੱਚਿਆਂ ਦੀ, ਉਸ ਸਮੇਂ ਬੱਚਿਆਂ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ। ਜਿਹਦੀ ਕੋਈ ਬੱਚਾ ਨਸ਼ੇ ਤੇ ਲੱਗ ਗਿਆ ਤਾਂ ਉਸ ਨੂੰ ਤੁਸੀਂ ਇਗਨੋਰ ਨਾ ਕਰੋ, ਉਸ ਨੂੰ ਸਾਨੂੰ ਦੱਸੋ, ਅਸੀਂ ਉਸਕਾ ਇਲਾਜ ਕਰਾਵਾਂਗੇ, ਉਹਨਾਂ ਪਰਿਵਾਰਾਂ ਨਾਲ ਸੰਪਰਕ ਕਰਾਂਗੇ। ਔਰ ਉਹਨਾਂ ਨੇ ਵਿਸ਼ੇਸ਼ ਕਰ ਨੌਜਵਾਨਾਂ ਨੂੰ ਕਿਹਾ ਕਿ ਤੁਸੀਂ ਨਸ਼ੇ ਕੀ ਦਲਦਲ ਤੋਂ ਬਿਲਕੁਲ ਦੂਰ ਰਹਿਣਾ ਹੈ, ਕਿਉਂਕਿ ਨਸ਼ੇ ਨਾਲ ਪੂਰਾ ਪਰਿਵਾਰ ਪ੍ਰਭਾਵਿਤ ਹੁੰਦਾ ਹੈ। ਇਸ ਕਰਕੇ ਜ਼ਿਲ੍ਹਾ ਪੁਲਿਸ ਮੁਖੀ ਵਰੁਣ ਸ਼ਰਮਾ ਵੱਲੋਂ ਅੱਜ ਇੱਕ ਰੱਖਿਆ ਗਿਆ, ਮਿਲਣੀ ਰੱਖੀ ਗਈ ਵਿਦਿਆਰਥੀਆਂ ਨਾਲ, ਨੌਜਵਾਨਾਂ ਨਾਲ, ਬੱਚਿਆਂ ਨਾਲ, ਤਾਂ ਕਿ ਸਾਡਾ ਆਉਣ ਵਾਲਾ ਭਵਿੱਖ ਹੈ ਉਹ ਨਸ਼ੇ ਤੋਂ ਬਚ ਸਕੇ ਔਰ ਸਾਡਾ ਪਟਿਆਲਾ ਜ਼ਿਲ੍ਹਾ ਔਰ ਪੰਜਾਬ ਨਸ਼ੇ ਤੋਂ ਰਹਿਤ ਹੋ ਸਕੇ। ਇਹ ਪ੍ਰਯਾਸ ਪੰਜਾਬ ਪੁਲਿਸ ਔਰ ਪੰਜਾਬ ਸਰਕਾਰ ਵੀ ਕਰ ਰਹੀ ਹੈ। ਕੈਮਰਾਮੈਨ
ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਦਿਸ਼ਾ ਨਿਰਦੇਸ਼ ਹੇਠ ਸੰਪਰਕ ਮੀਟਿੰਗ ਅੱਜ ਇੱਕ ਵੱਡੇ ਪੱਧਰ ਤੇ Thapar college 'ਚ ਰੱਖੀ ਗਈ। ਇਹਦੇ 'ਚ ਮੈਂ, ਮੇਰੇ ਐਸਪੀ ਸਿਟੀ ਕੁਲਵਿੰਦਰ ਸਿੰਘ ਚੀਮਾ ਤੇ ਡੀਐਸਪੀ ਸਿਟੀ 1 ਅਤੇ ਉਹਨਾਂ ਦੀ ਟੀਮ ਨੇ ਇੱਥੇ ਘੱਟੋ ਘੱਟ 350 ਤੋਂ 400 ਬੱਚਿਆਂ ਨਾਲ ਇੰਟਰੈਕਸ਼ਨ ਕੀਤੀ ਤੇ ਅਸੀਂ ਉਹਨਾਂ ਨੂੰ ਇਸ ਚੀਜ਼ ਬਾਰੇ ਗਾਈਡ ਕੀਤਾ ਕਿ ਕਿਵੇਂ ਨਸ਼ੇ ਦੇ ਇਸ ਕੋਹੜ ਤੋਂ ਦੂਰ ਰਹਿਣਾ ਹੈ ਤੇ ਜੇਕਰ ਉਹਨਾਂ ਦਾ ਕੋਈ ਸਾਥੀ ਇਸ ਕੋਹੜ 'ਚ ਪੈ ਚੁੱਕਾ ਆ ਤੇ ਉਹਨੂੰ ਡਿਸਓਨ ਨਹੀਂ ਕਰਨਾ, ਉਹਨੂੰ ਪਾਸੇ ਨਹੀਂ ਕਰਨਾ, ਉਹਨੂੰ ਆਪਣੇ ਟੀਚਰਾਂ ਨੂੰ, ਆਪਣੇ ਕੋਚਿਸ ਨੂੰ, ਉਹਨਾਂ ਦੇ ਪੇਰੈਂਟਸ ਨੂੰ ਉਹਦੇ ਬਾਰੇ ਜਾਣੂ ਕਰਾ ਕੇ ਤੇ ਉਹਦੀ ਪ੍ਰੋਪਰ ਕਾਉਂਸਲਿੰਗ ਕਰਾ ਕੇ ਉਹਨੂੰ ਵਾਪਸ ਮੁੱਖ ਧਾਰਾ 'ਚ ਲੈ ਕੇ ਆਉਣਾ ਹੈ। ਮੇਰਾ ਇਹ ਟਾਰਗੇਟ ਸੀ ਕਿ 9ਵੀਂ ਤੋਂ 12ਵੀਂ ਕਲਾਸ ਦੇ ਜਿਹੜੇ ਵਿਦਿਆਰਥੀ ਨੇ, ਉਹਨਾਂ ਨਾਲ ਇੰਟਰੈਕਟ ਕੀਤਾ ਜਾਵੇ, ਕਿਉਂਕਿ ਇਹ 14 ਤੋਂ 17 ਸਾਲ ਦਾ ਏਜ ਗਰੁੱਪ ਜਿਹੜਾ ਹੈ, ਇਹ ਬੜਾ ਟੈਂਡਰ ਤੇ ਵਲਨਰੇਬਲ ਏਜ ਗਰੁੱਪ ਹੁੰਦਾ ਹੈ, ਜਿਹਦੇ 'ਚ ਜਾਂ ਤੇ ਆਪਾਂ ਆਪਣਾ ਕਰੀਅਰ ਬਹੁਤ ਅੱਗੇ ਬਣਾ ਸਕਦੇ ਜਾਂ ਗਲਤ ਰਾਹਾਂ ਤੇ ਤੁਰ ਸਕਦੇ ਹਾਂ। ਤੇ ਮੈਨੂੰ ਉਮੀਦ ਆ ਕਿ ਪਟਿਆਲਾ ਸ਼ਹਿਰ ਤੋਂ ਆਏ ਸਾਰੇ ਬੱਚੇ ਮੇਰੀਆਂ ਬਾਹਾਂ ਬਣ ਕੇ ਤੇ ਯੁੱਧ ਨਸ਼ੇ ਵਿਰੁੱਧ 'ਚ Patiala police ਦਾ ਪੁਰਜ਼ੋਰ ਸਪੋਰਟ।
ਸਰ, ਸਕੂਲ ਦੇ ਨਾਲ ਹੁਣ ਕਾਲਜ ਦੇ ਸਟੂਡੈਂਟਸ ਨਾਲ ਵੀ ਇੰਟਰੈਕਟ ਹੋਏਗਾ ਕਿਉਂਕਿ ਬਹੁਤ
ਹਾਂਜੀ, ਅਸੀਂ ਐਵਰੀ ਵੀਕ ਪਲਾਨ ਕਰਾਂਗੇ ਕਿ ਜਿਹੜੇ ਪ੍ਰੋਮੀਨੈਂਟ ਐਜੂਕੇਸ਼ਨਲ ਇੰਸਟੀਚਿਊਟਸ ਹੈਗੇ, ਉੱਥੇ ਅਸੀਂ ਜਾ ਕੇ ਕਾਲਜਸ ਦੇ ਬੱਚਿਆਂ ਨਾਲ ਵੀ ਇੰਟਰੈਕਟ।
ਸਰ, ਇਹ ਸਕੂਲਾਂ ਦੇ ਬੱਚਿਆਂ ਨਾਲ ਸੰਪਰਕ ਹੋ ਸਕਦਾ ਹੈ? ਕਿਉਂਕਿ ਇੱਥੇ ਇੰਨੀ ਗਿਣਤੀ ਦੇ ਵਿੱਚ ਬੱਚੇ ਨਹੀਂ ਹੋਣਗੇ, ਸਕੂਲਾਂ ਦੇ ਵਿੱਚ ਜਾ ਕੇ ਜਾਂ ਕੁਛ ਇਸ ਤਰੀਕੇ ਨਾਲ?
ਦੇਖੋ, ਹਰੇਕ ਐਸਐਚਓ, ਡੀਐਸਪੀ ਤੇ ਐਸਪੀ ਸਾਹਿਬਾਨ ਜਿਹੜੇ ਆ, ਉਹ ਆਪੋ ਆਪ ਦੇ ਅਧਿਕਾਰ ਖੇਤਰ 'ਚ ਆਉਂਦੇ ਇੰਸਟੀਚਿਊਟਸ ਨੂੰ ਕਵਰ ਕਰ ਰਹੇ। ਮੇਰੀ ਇਹ ਕੋਸ਼ਿਸ਼ ਹੁੰਦੀ ਹੈ ਕਿ ਗਾਹੇ ਬਗਾਹੇ ਮੈਂ ਵੀ ਜਾ ਕੇ ਤੇ ਡਾਇਰੈਕਟਲੀ ਇੰਟਰੈਕਟ ਕਰਾਂ, ਤਾਂ ਕਿ ਉਹਨਾਂ ਦੇ ਮਨ 'ਚ ਪਿਕਚਰ ਕਲੀਅਰ ਹੋਵੇ ਕਿ ਸਪਲਾਈ ਕੀ ਹੁੰਦੀ, ਡਿਮਾਂਡ ਕੀ ਹੁੰਦੀ ਹੈ, ਤੇ ਮੈਂ ਤਾਂ ਕਿ ਇਹਨਾਂ ਦਾ ਬੱਚਿਆਂ ਦਾ ਪੂਰਾ ਕੋਆਪਰੇਸ਼ਨ ਇਸ ਮੁਹਿੰਮ 'ਚ ਮਿਲੇ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.